ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਦਇਆ ਸਿੰਘ ਬੇਨਤੀ ਕਰਦਾ ਹੈ, ਪਾਤਸ਼ਾਹ, ਕੈਸਾ ਵੀ ਸਮਾਂ ਹੋਵੇ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਕੋਲ ਦੀ ਲੰਘ ਗਏ ਨਾ, ਥੋੜ੍ਹੀ ਜਿਹੀ ਝਾਤੀ ਮਾਰ ਕੇ ਆਪਣੇ ਬੱਚਿਆਂ ਵਾਲੇ ਪਾਸੇ, ਉਹਨਾਂ ਦੇ ਸਰੀਰ ਪਏ ਹਨ, ਸਿੱਖਾਂ ਨੂੰ ਦੇਖਦੇ ਹਨ, ਬੱਚਿਆਂ ਨੂੰ ਦੇਖਦੇ ਹਨ। ਜਿੱਦਾਂ ਸਿੱਖਾਂ ਨੂੰ ਦੇਖਿਆ ਉੱਦਾਂ ਹੀ ਬੱਚਿਆਂ ਨੂੰ ਦੇਖਿਆ ਤੇ ਗਾਂਹ ਲੰਘ ਗਏ। ਭਾਈ ਦਇਆ ਸਿੰਘ ਜੀ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਪਿਤਾ ਪੁੱਤਰਾਂ ਦੇ ਕੋਲੋਂ ਸਿੱਧੇ ਹੀ ਲੰਘ ਗਏ ਹਨ। ਇੱਕ ਆਵਾਜ਼ ਮਾਰੀ ਸੀ ਭਾਈ ਦਇਆ ਸਿੰਘ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ, ਪਾਤਸ਼ਾਹ, ਗਰੀਬ ਮਾਪੇ ਭਾਵੇਂ ਦੁਨੀਆ 'ਚ ਬੜੇ ਹੋਏ ਨੇ, ਪਰ ਕਫਨ ਤੋਂ ਦੱਸ ਪਾਤਸ਼ਾਹ ਕਿਹਦੇ ਬੱਚੇ ਗਏ ਨੇ ਬਿਨਾਂ ਕਫਨ ਤੋਂ? ਗੁਰੂ ਗੋਬਿੰਦ ਸਿੰਘ ਜੀ ਬਚਨ ਕਰਦੇ ਹਨ, ਕਹਿਣ ਲੱਗੇ, ਹੇ ਦਇਆ ਸਿੰਘਾ, ਮੈਂ ਆਪਣੇ ਪੰਥ ਨੂੰ, ਆਪਣੇ ਸਿੱਖਾਂ ਨੂੰ ਤੇ ਬੱਚਿਆਂ ਨੂੰ ਇੱਕੋ ਜਿਹਾ ਹੀ ਸਮਝਿਆ ਹੈ ਹਮੇਸ਼ਾ। ਮੈਂ ਕਹਿੰਦਾ ਰਿਹਾ ਹਾਂ, ਇਹ ਜਿਹੜਾ ਪੰਥ ਹੈ, ਇਹ ਜਿਹੜੇ ਖਾਲਸੇ ਹਨ, ਇਹ ਮੇਰੇ ਪੁੱਤਰ ਦੀ ਤਰ੍ਹਾਂ ਹਨ। ਅਗਰ ਅੱਜ ਮੈਂ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਮੂੰਹ ਨੂੰ ਢੱਕ ਜਾਵਾਂਗਾ, ਕੱਪੜਾ ਪਾ ਜਾਵਾਂਗਾ, ਤੇ ਇਹ ਮੇਰੀ ਬਹੁਤ ਵੱਡੀ ਘਾਟ ਹੋਏਗੀ। ਮੇਰਾ ਪੰਥ ਕੀ ਆਖੇਗਾ, ਮੇਰੇ ਬਾਕੀ ਬੱਚੇ ਕੀ ਆਖਣਗੇ ਕਿ ਸਾਨੂੰ ਕਿਉਂ ਨਹੀਂ ਢੱਕ ਕੇ ਗਏ? ਦਇਆ ਸਿੰਘਾ, ਇਹ ਇਮਾਨਦਾਰੀ ਨਹੀਂ ਹੈ। ਜਾਂ ਤੇ ਫਿਰ ਇੰਨਾ ਸਾਰਾ ਆਪਣੇ ਕੋਲ ਕੱਪੜਾ ਹੋਵੇ, ਆਪਾਂ ਬਾਕੀਆਂ ਨੂੰ ਵੀ ਢੱਕ ਚੱਲੀਏ, ਤੇ ਜਾਂ ਦੋ ਨੂੰ ਢੱਕ ਕੇ ਤੇ ਮੈਂ ਵਿਤਕਰਾ ਆਪਣਾ ਲਈਏ। ਸਰੀਰ ਮਿੱਟੀ ਹੋ ਗਏ ਹਨ, ਇਹਨਾਂ ਦੇ ਨਾਲ ਮੋਹ ਨਾ ਕਰ।